ਜ਼ਿਲ੍ਹਾ ਫਾਜ਼ਿਲਕਾ ਪੁਲਿਸ ਵੱਲੋਂ 48 ਘੰਟੇ ਵਿੱਚ ਹੀ ਬਜ਼ੁਰਗ ਔਰਤ ਦਾ ਬੀਤੇ ਦਿਨੀ ਹੋਈ ਦਰਦਨਾਕ ਮੌਤ ਦਾ ਮਸਲਾ ਹੱਲ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਨੇ ਦੱਸਿਆ ਕਿ ਪੋਤਰਿਆਂ ਵੱਲੋਂ ਹੀ ਸਾਥੀਆਂ ਨਾਲ ਰਲ ਕੇ ਬਜ਼ੁਰਗ ਦਾਦੀ ਦਾ ਕਤਲ ਕੀਤਾ ਗਿਆ ਸੀ ਅਤੇ 48 ਘੰਟੇ 'ਚ ਹੀ ਫਾਜ਼ਿਲਕਾ ਪੁਲਿਸ ਨੇ ਉਹਨਾਂ ਨੂੰ ਫੜ ਲਿਆ ਹੈ, ਜਿਨ੍ਹਾਂ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਪੱਤਰਕਾਰ ਵਾਰਤਾ ਦੌਰਾਨ ਹੋਰ ਕੀ ਕੀ ਦੱਸਿਆ ਅਤੇ ਕਿਵੇਂ ਉਹਨਾਂ ਨੂੰ ਫੜਨ ਵਿੱਚ ਕਾਮਯਾਬੀ ਹਾਸਲ ਹੋਈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਧਿਆਨ ਹੋਣਾ ਹੈ, 28 ਤਾਰੀਖ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ, ਜਿਹ 'ਚ 82 ਈਅਰ ਓਲਡ ਮਿਸਿਸ ਕੌਸ਼ਲਿਆ ਦੇਵੀ, ਉਹਨਾਂ ਦੀ ਅਨਫੋਰਚੂਨੇਟ ਇੱਕ ਬਹੁਤ ਹੀ ਦਰਦਨਾਕ ਤਰੀਕੇ ਨਾਲ ਉੱਥੇ ਮਰਡਰ ਹੋਇਆ ਸੀ ਤੇ ਉਹਨਾਂ ਦੇ ਕੰਨਾਂ ਦੀਆਂ ਬਾਲੀਆਂ ਕੋਈ ਲਿਆ ਕੇ ਲੈ ਗਿਆ ਸੀ। ਇਹ ਪਿੰਡ ਆਲਮ ਸ਼ਾਹ ਦਾ ਇਨਸੀਡੈਂਟ ਸੀ। ਸੋ ਇਸ ਇਸ਼ੂ ਦੇ regarding in less than 48 hours ਸਾਡੀ ਜਿਹੜੀ ਟੀਮ ਹੈ, ਲੈਡ ਬਾय ਐਸਪੀ ਆਪਰੇਸ਼ਨ ਕਰਨਵੀਰ ਜੀ ਐਂਡ ਡੀਐਸਪੀ ਡੀ ਰਿਸ਼ਪਾਲ ਜੀ, ਡੀਐਸਪੀ ਫਾਜ਼ਿਲਕਾ ਸੁਬੇਗ ਜੀ, who is not here due to some important matter, ਔਰ ਸਾਡੀ ਜਿਹੜੀ ਇੱਕ ਸਪੈਸ਼ਲ ਜਿਹੜੀ ਟੀਮ ਆਪਾਂ ਇਹ ਚ ਬਣਾਈ ਸੀ ਔਰ ਐਸਐਚਓ ਸਦਰ, ਉਹਨਾਂ ਦੀ ਵੱਖ-ਵੱਖ ਟੀਮਾਂ ਨੇ ਇਹ ਚ ਬਹੁਤ ਵਧੀਆ ਕੰਮ ਕੀਤਾ ਹੈ ਤੇ in less than 48 hours this case has been traced. ਇਹ ਚ ਜਿਹੜੇ ਮੇਨ ਅਕਿਊਜ਼ਡ, ਜਿਹੜੇ ਦੋਸ਼ੀ ਨਿਕਲੇ ਹੈ, ਉਹ ਬਹੁਤ ਅਨਫੋਰਚੂਨੇਟਲੀ ਜਿਹੜੀ ਡਿਸੀਜ਼ਡ ਸੀ ਉਹਨਾਂ ਦੇ ਗ੍ਰੈਂਡਸਨ ਸੀ, ਉਹਨਾਂ ਦੇ ਪੋਤਰੇ ਸੀ ਤੇ ਉਹਨਾਂ ਦੇ ਨਾਮ ਹੈਗੇ ਨਰੇਸ਼ ਸਿੰਘ ਤੇ ਸੁਖਚੈਨ ਸਿੰਘ, ਉਹ ਉਹਦੇ ਸਗੇ ਪੋਤਰੇ ਸੀ। ਤੇ ਇਹਦੇ ਵਿੱਚ ਜਿਹੜਾ ਥਰਡ ਅਕਿਊਜ਼ਡ ਹੈ, ਉਹਦਾ ਨਾਮ ਹੈ ਰਮਨਦੀਪ ਸਿੰਘ, ਜਿਹੜਾ ਕਿ ਨਰੇਸ਼ ਦੇ ਮਾਸੀ ਦਾ ਮੁੰਡਾ ਸੀ। ਯਾਨੀ ਇਹ ਤਿੰਨਾਂ ਹੀ ਸੀ ਜਿਨ੍ਹਾਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹ ਪ੍ਰੋਪਰ ਪਲੈਨਿੰਗ ਕੀਤੀ ਤੇ ਆਪਣੀ ਦਾਦੀ ਦਾ ਜਿਹੜਾ ਹੈਗਾ ਉੱਥੇ ਮਰਡਰ ਕੀਤਾ। ਪ੍ਰਾਇਮਰੀ ਇਨਫੋਰਮੇਸ਼ਨ ਸਾਡੇ ਕੋਲ ਇਹਨਾਂ ਨੇ ਇਹ ਦੱਸੀ ਕਿ ਇਹ ਬਾਹਰ ਗਏ ਸੀ ਰਾਤੀ ਤੇ ਉਸ ਤੋਂ ਬਾਅਦ ਜਦੋਂ ਮਾਰਨਿੰਗ ਇਹ ਆਏ ਤੇ ਇਹਨਾਂ ਨੇ ਇਹ ਦੱਸਿਆ ਕਿ ਇਹਨਾਂ ਦੀ ਦਾਦੀ ਜਿਹੜੀ ਹੈਗੀ ਉਹਦਾ ਮਰਡਰ ਹੋ ਗਿਆ। When after the rituals and all, ਜਦੋਂ ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਇਹ ਦੱਸਿਆ ਕਿ ਇੱਕ ਲੈਂਡ ਤੇ ਪ੍ਰਾਪਰਟੀ ਡਿਸਪਿਊਟ ਜਿਹੜਾ ਸੀਗਾ, that was the main reason for the murder. ਤੇ ਦਾਦੀ ਕੋਲ ਇੱਕ ਸਰਟਨ ਪੀਸ ਆਫ ਲੈਂਡ ਸੀ ਜਿਹਦੀ ਇਨਕਮ ਉਹ ਇੱਥੇ ਇਹਨਾਂ ਨੂੰ ਨਹੀਂ ਦਿੰਦੀ ਸੀ ਤੇ ਉਸ ਗੱਲ ਤੇ ਨਾਰਾਜ਼ ਹੋ ਕੇ ਇਹਨਾਂ ਨੇ ਇਹ ਪ੍ਰੋਪਰ ਇਹ ਪੂਰੀ ਕਨਸਪੀਰੇਸੀ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਨੇ ਦਾਦੀ ਦਾ ਉੱਥੇ ਮਰਡਰ ਕੀਤਾ and then it was made to look like a burglary ताकि किसी को उन पे शक ना हो। ਸੋ ਇਹ ਕੇਸ ਹੈ।
ਮੈਮ, ਏਜ ਕਿੰਨੀ ਹੈ ਇਹਨਾਂ ਤਿੰਨਾਂ ਦੀ?
ਇਹਨਾਂ ਦੀ ਤਿੰਨਾਂ ਦੀ ਏਜ ਦੀ 23 ਤੋਂ ਲੈ ਕੇ 27 ਸਾਲਾਂ ਦੇ ਵਿੱਚ ਹੈਗੀ ਜੀ।
ਮੈਮ, ਮਰਡਰ ਕਿਸ ਤਰੀਕੇ
ਨਹੀਂ, ਇਹ ਫਰਸਟ ਟਾਈਮਰਸ ਹੈਗੇ।
ਮੈਮ, ਮਰਡਰ ਕਿਸ ਵੈਪਨ ਨਾਲ ਕੀਤਾ ਗਿਆ?
ਜੀ, ਮਰਡਰ ਵੈਪਨ ਨਹੀਂ, ਇਹਨਾਂ ਨੇ ਸਟ੍ਰੈਂਗੂਲੇਟ ਹੀ ਕੀਤਾ with the clothes that the deceased was wearing. ਉਹਨੂੰ ਹੀ ਯੂਜ਼ ਕਰਕੇ ਇਹਨਾਂ ਨੇ ਉੱਥੇ ਹੀ ਇਹਦਾ ਮਰਡਰ।
ਸਰ, ਕਿੰਨੀ ਜਾਇਦਾਦ ਦੀ ਮਾਲਕ ਸੀ ਜੀ?
ਜੀ, ਇਹ ਤਾਂ ਜੀ ਯੈਟ ਟੂ ਬੀ ਵੈਰੀਫਾਈਡ ਹੈਗੀ, ਬਟ ਮੇਨ ਮੋਟਿਵ ਇਹੀ ਹੈ ਜੀ। ਇਸ ਕੋਲ ਇਹਦੇ ਰਿਗਾਰਡਿੰਗ ਕੁਝ ਨਹੀਂ, ਜਿਵੇਂ ਘਰੇ ਹੋ ਜਾਂਦਾ ਹੈ, ਘਰਾਂ 'ਚ ਬਹੁਤ ਜੀਆਂ ਸੌ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਇੱਕ ਵੀ ਵਰ ਡਿਸਕਸਿੰਗ ਕਿ ਇੱਕ ਇਹਨੂੰ ਨਾ ਇੱਕ ਸੋਸ਼ਲ ਐਂਗਲ ਤੋਂ ਵੀ ਦੇਖਣ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਸਾਡੀ ਵੈਲਿਊਜ਼ ਕਿੱਥੇ ਜਾ ਰਹੀਆਂ, ਸਾਡੇ ਜਿਹੜੀ ਫੈਮਲੀਜ਼ ਹੈਗੀ ਉਹ ਡਿਸਇੰਟੀਗ੍ਰੇਟ ਹੋ ਰਹੀ ਹੈ। So it is quite unfortunate.
Ma'am, ਕਿੰਨੀ ਇਨਕਮ ਦਾ ਸੀਗਾ ਇਸ਼ੂ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਦੀ ਲੈਂਡ ਤੋਂ ਜਿਹੜੀ ਇਨਕਮ ਆਉਂਦੀ ਸੀ, ਇਹਨਾਂ ਨੂੰ ਨਹੀਂ ਦਿੰਦੇ ਸੀ, ਕਿੰਨੀ ਇਨਕਮ ਸੀ?
ਦੇਖੀਏ, this is over a period of time. ਜਿਹੜੀ ਐਗਰੀਕਲਚਰਲ ਲੈਂਡ ਹੁੰਦੀ ਹੈ, ਉਹਦੀ ਇੱਕ ਫਿਕਸਡ ਇਨਕਮ ਨਹੀਂ ਹੁੰਦੀ ਹੈ। ਤੋ that was the main issue. ਔਰ ਇਹ 'ਚ ਇਹ ਵੀ ਹੈ ਕਿ ਕੁਝ ਇੱਕ ਲੈਂਡ ਜਿਹੜੀ ਇਸ ਲੇਡੀ ਦੇ ਨਾਂ ਤੇ ਸੀ, ਦੇ ਵਾਂਟਡ ਕਿ ਜੀ ਉਹ ਸਾਡੇ ਨਾਮ ਕਰ ਦੇ, ਦੇ ਉਹ ਵੀ ਇੱਕ ਇਸ਼ੂ ਸੀ।
ਕਿੰਨੀ ਲੈਂਡ ਸੀ ਮੈਮ?
ਜੀ, ਐਜ਼ I said ਕਿ ਜੀ that is yet to be verified, ਮੈਂ ਗਲਤ ਹੁਣ ਇਨਫੋਰਮੇਸ਼ਨ ਦੇਵਾਂਗੀ, ਬਟ ਅਰਾਊਂਡ 2 ਏਕੜਸ ਹੈ ਜੀ, ਹਾਂਜੀ।
ਇਹ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ? ਕਿ ਘਰੇ ਜਦੋਂ ਵਾਰਦਾਤ ਕਰਨ ਤੋਂ ਬਾਅਦ ਕਿੱਥੇ ਗਏ ਚਲੇ ਸੀਗੇ? ਤਿੰਨਾਂ ਨੇ ਰਲ ਕੇ ਇਹ ਕੰਮ ਕੀਤਾ ਜੀ ਘਰੇ ਐਂਟਰ
ਤਿੰਨਾਂ ਨੇ ਰਲ ਕੇ ਇਹ ਕੰਮ ਕੀਤਾ। ਇਹਨਾਂ ਨੇ ਪਹਿਲਾਂ ਇੱਕ ਪਾਰਟਿਕੂਲਰ ਥਾਂ ਤੇ ਇਕੱਠੇ ਹੋਏ, ਉਸ ਤੋਂ ਬਾਅਦ ਫਿਰ ਇਹ ਇੱਥੇ ਪਹੁੰਚੇ ਹੈ, ਇਹਨਾਂ ਨੇ ਇਨਸੀਡੈਂਟ ਨੂੰ ਅੰਜਾਮ ਦਿੱਤਾ। ਫਿਰ ਇੱਕ ਜਿਹੜਾ ਮੁੰਡਾ ਹੈਗਾ ਤੀਜਾ, ਜਿਹੜਾ ਰਮਨਦੀਪ, ਉਹ ਵਾਪਸ ਚਲਾ ਗਿਆ ਔਰ ਉਸ ਤੋਂ ਬਾਅਦ ਫਿਰ ਇਹ ਦੋਨੋਂ ਇੱਥੇ ਘਰੇ ਹੀ ਸੀ।
ਮੈਮ, ਪਲੈਨਿੰਗ ਦੇ ਵਿੱਚ ਫੈਮਿਲੀ ਵੀ ਇਨਵੋਲਵ ਹੈ, ਕੋਈ ਗੱਲਬਾਤ ਹੋਈ ਹੈ?
ਨਹੀਂ ਜੀ, ਇਹ ਕੋਈ ਗੱਲ ਨਹੀਂ ਆਈ ਹੈ ਸਾਹਮਣੇ, ਇਹ ਇਨ ਤਿੰਨਾਂ ਦਾ ਹੀ ਸੀ।
ਵਰਤੇ ਗਏ ਉਹ ਹਥਿਆਰ ਪ੍ਰਾਪਤ ਕਰ ਲਏ?
ਦੇਖੀਏ ਜੀ, ਹਥਿਆਰ ਤੇ ਇਹ ਤੇ ਵਰਤਿਆ ਹੀ ਨਹੀਂ ਗਿਆ। ਉਹਨਾਂ ਨੇ ਉਹ ਲੇਡੀ ਜਿਹੜੀ ਡਿਸੀਜ਼ਡ ਸੀ, ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹਦੇ ਨਾਲ ਹੀ ਉਹਦਾ ਗਲਾ ਘੋਟ ਕੇ।
ਖੂਨ ਵਗੈਰਾ ਵੀ ਦਿਖਾਈ ਦੇ ਰਿਹਾ ਸੀ।
ਹਾਂਜੀ, ਉਹ ਤਾਂ ਫਿਰ ਇੱਕ when the person is strangulated, old lady ਹੈ, ਉਹ ਸਾਰੀ ਫੋਰੈਂਸਿਕ ਫਾਈਂਡਿੰਗਸ ਹੈ ਜੀ, ਇੱਕ ਡਾਕਟਰਸ ਦਾ ਬੋਰਡ ਬਣਾ ਕੇ ਆਪਾਂ ਪੋਸਟਮਾਰਟਮ
ਮੈਡਮ, ਰਡਾਰ ਤੇ ਕਿਵੇਂ ਆਏ ਨੌਜਵਾਨ? ਇਹ ਸਾਰੇ ਰਡਾਰ ਤੇ ਕਿਵੇਂ ਆਏ ਪੁਲਿਸ ਦੇ? ਕਿਉਂਕਿ ਇੱਕ ਵੱਡਾ ਕਤਲ ਚੈਲੰਜ ਸੀਗਾ ਪੁਲਿਸ ਦੇ ਲਈ। ਕਿਉਂਕਿ
Yes, it was a blind murder case. हम आपको अपने ट्रेड सीक्रेट्स थोड़ी बताएंगे, ठीक है।
ਨਹੀਂ, ਫਿਰ ਵੀ ਕੋਈ ਕੁਝ तो होगा ਕੋਈ।
ਦੇਖੀਏ, ਇਹਦੇ ਵਿੱਚ ਜਿਵੇਂ ਕਹਿੰਦੇ ਆ ਕਿ ਇੱਕ ਟੈਕਨੀਕਲ, ਹਿਊਮਨ, ਲੋਕਲ ਇੰਟੈਲੀਜੈਂਸ, ਇਹਨਾਂ ਨਾਲ ਸਖਤੀ ਨਾਲ ਪੁੱਛਗਿੱਛ, ਇਹਨਾਂ ਦਾ ਬਿਹੇਵੀਅਰ, ਇਹਨਾਂ ਦੀਆਂ ਗੱਲਾਂ ਆਪਸ 'ਚ ਮੈਚ ਨਹੀਂ ਕਰਦੀ ਸੀਗੀ, and then we had a few leads to.
ਇਹ ਜਦੋਂ ਪੋਸਟਮਾਰਟਮ ਹੋ ਰਿਹਾ ਸੀਗਾ ਜਾਂ ਲਾਸ਼ ਦਾ ਸੰਸਕਾਰ ਕੀਤਾ ਗਿਆ, ਇਹ ਫੈਮਿਲੀ ਦੇ ਨਾਲ ਹੀ ਸੀਗੇ?
Yes, they were there.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।